ਇਹ ਮੁਕਤੀ ਦੀ ਪ੍ਰਾਰਥਨਾ ਹੈ। ਮੇਰੇ ਨਾਲ ਉੱਚੀ ਆਵਾਜ਼ ਵਿੱਚ ਕਹੋ। ਸਵਰਗੀ ਪਿਤਾ, ਮੈਂ ਅੱਜ ਇੱਕ ਨਿਮਰ ਦਿਲ ਨਾਲ ਤੇਰੇ ਸਾਹਮਣੇ ਆਉਂਦਾ ਹਾਂ, ਤੇਰੀ ਕਿਰਪਾ ਅਤੇ ਦਇਆ ਦੀ ਲੋਕ ਨੂੰ ਮੰਨਦਾ ਹਾਂ। ਮੈਂ ਮੰਨਦਾ ਹਾਂ ਕਿ ਮੈਂ ਇੱਕ ਪਾਪੀ ਹਾਂ ਅਤੇ ਤੇਰੀ ਮਹਿਮਾ ਤੋਂ ਘੱਟ ਹਾਂ। ਮੈਂ ਵਿਸ਼ਵਾਸ ਕਰਦਾ ਹਾਂ ਕਿ ਯਿਸੂ ਮਸੀਹ ਤੇਰਾ ਪੁੱਤਰ ਹੈ। ਉਸਨੇ ਮੇਰੇ ਪਾਪਾਂ ਲਈ ਸਲੀਬ ਤੇ ਮੌਤ ਸਹੀ ਤੇ ਮੌਤ ਤੇ ਮੈਨੂੰ ਨਵਾਂ ਜੀਵਨ ਦੇਣ ਲਈ ਲਈ ਦੁਬਾਰਾ ਜੀਵਿਤ ਹੋਇਆ। ਪ੍ਰਭੂ ਯਿਸੂ, ਮੈਂ ਤੈਨੂੰ ਆਪਣੇ ਦਿਲ ਅਤੇ ਜੀਵਨ ਵਿੱਚ ਬੁਲਾਉਂਦਾ ਹਾਂ। ਮੈਂ ਆਪਣੇ ਪਾਪਾਂ ਤੋਂ ਪਛਤਾਉਂਦਾ ਹਾਂ ਅਤੇ ਤੇਰੀ ਮਾਫ਼ੀ ਮੰਗਦਾ ਹਾਂ। ਮੈਨੂੰ ਧੋ ਕੇ ਨਵਾਂ ਬਣਾ। ਮੈਂ ਆਪਣਾ ਜੀਵਨ ਤੇਰੇ ਹਵਾਲੇ ਕਰਦਾ ਹਾਂ ਅਤੇ ਤੈਨੂੰ ਆਪਣੇ ਪ੍ਰਭੂ ਤੇ ਮੁਕਤੀਦਾਤਾ ਵਜੋਂ ਚੁਣਦਾ ਹਾਂ। ਤੇਰੇ ਪਿਆਰ, ਤੇਰੀ ਕੁਰਬਾਨੀ ਅਤੇ ਅਨੰਤ ਜੀਵਨ ਦੇ ਤੋਹਫ਼ੇ ਲਈ ਧੰਨਵਾਦ। ਮੈਨੂੰ ਵਿਸ਼ਵਾਸ ਵਿੱਚ ਬਣਨ, ਆਗਿਆਕਾਰੀ ਵਿੱਚ ਚੱਲਣ ਅਤੇ ਤੇਰੀ ਮਹਿਮਾ ਕਰਨ ਵਾਲਾ ਜੀਵਨ ਜੀਉਣ ਵਿੱਚ ਮਦਦ ਕਰ। ਮੈਨੂੰ ਤੇਰੀ ਪਵਿੱਤਰ ਆਤਮਾ ਨਾਲ ਭਰ ਦੇਵੋ ਅਤੇ ਮੈਨੂੰ ਤੇਰੇ ਸੱਚ ਵਿੱਚ ਰਾਹ ਦਿਖਾਓ। ਮੈਂ ਤੇਰਾ ਹਾਂ, ਪ੍ਰਭੂ, ਹੁਣ ਅਤੇ ਹਮੇਸ਼ਾ ਲਈ। ਮੈਨੂੰ ਬਚਾਉਣ ਲਈ ਤੈਨੂੰ ਲਈ ਮਨ ਅਧੀਨ। ਯਿਸੂ ਦੇ ਨਾਮ ਵਿੱਚ ਮੈਂ ਰੇਤਨ ਮੈਂ ਪ੍ਰਾਰਥਨਾ ਕਰਦਾ ਹਾਂ। ਆਮੀਨ। ਜੇ ਤੁਸੀਂ ਇਸ ਪ੍ਰਾਰਥਨਾ ਨੂੰ ਮੇਰੇ ਨਾਲ ਕੀਤਾ ਹੈ, ਤਾਂ ਤੁਹਾਡੇ ਜੀਵਨ ਦਾ ਸਭ ਤੋਂ ਵਧੀਆ ਫੈਸਲਾ ਲੈਣ ਲਈ ਵਪਾਇਆਂ। ਹੁਣ ਤੁਹਾਨੂੰ ਸਿਰਫ ਰੱਬ ਨੂੰ ਜਾਣਨਾ ਹੈ, ਉਸ ਦੇ ਬਚਨ ਬਾਈਬਲ ਨੂੰ ਪੜ੍ਹ ਕੇ। ਬਹੁਤ ਸਾਰੀਆਂ ਭਾਸ਼ਾਵਾਂ ਵਿੱਚ ਸਮਝਣ ਵਿੱਚ ਆਸਾਨ ਬਹੁਤ ਸਾਰੇ ਸੰਸਕਰਨ ਹਨ ਜੋ ਤੁਸੀਂ ਆਨਲਾਈਨ ਜਾਂ ਆਪਣੇ ਫੋਨ ਦੇ ਐਪ ਸਟੋਰ ਤੇ ਲੱਭ ਸਕਦੇ ਹੋ। ਇੱਕ ਗਾਚਤਰ ਚਿਲਬੀ ਉਹ ਜੋ ਤੁਹਾਨੂੰ ਰੱਬ ਦੀ ਸੱਚਾਈ ਅਤੇ ਉਸ ਦੇ ਰਾਹ ਸਿਖਾਏਗਾ। ਜੇ ਇਹ ਸੰਭਵ ਨਹੀਂ ਹੈ ਤਾਂ ਆਨਲਾਈਨ ਜਾਂ ਆਪਣੇ ਫੋਨ ਦੇ ਐਪ ਸਟੋਰ ਦੁਆਰਾ ਇੱਕ ਲੱਭੋ। ਆਪਣੇ ਆਪ ਨੂੰ ਮੁਸ਼ਕਲ ਨਾ ਬਣਾਓ। ਇੱਕ ਸਮੇਂ ਵਿੱਚ ਇੱਕ ਕਦਮ ਚੁੱਕੋ। ਪੜ੍ਹਨਾ ਸ਼ੁਰੂ ਕਰੋ, ਭਾਵੇਂ ਇਹ ਸਿਰਫ ਇੱਕ ਆਇਤ ਜਾਂ ਪੈਰਾ ਹੋਵੇ।
ਬਸ ਲਗਾਤਾਰ ਰਹਿਣ ਦੀ ਕੋਸ਼ਿਸ਼ ਕਰੋ। ਅਤੇ ਅੰਤ ਵਿੱਚ ਇਹ ਜਾਣੋ ਕਿ ਤੁਸੀਂ ਪਿਆਰੇ ਹੋ ਅਤੇ ਭਾਵੇਂ ਤੁਸੀਂ ਧਰਤੀ ਤੇ ਕਿਸੇ ਨੂੰ ਨਹੀਂ ਜਾਣਦੇ, ਪਰ ਜਾਣੋ ਕਿ ਰੱਬ ਤੁਹਾਨੂੰ ਪਿਆਰ ਕਰਦਾ ਹੈ ਅਤੇ ਜੇ ਤੁਸੀਂ ਉਸ ਨੂੰ ਇਜਾਜ਼ਤ ਦਿੰਦੇ ਹੋ, ਤਾਂ ਉਹ ਤੁਹਾਨੂੰ ਆਪਣਾ ਪਿਆਰ ਦਿਖਾਏਗਾ।